ਹਾਂਜੀ, ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਕੀ ਹਾਲ ਜੀ?
ਬਹੁਤ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਵਾ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ।
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਠੀਕ।
ਬਾਠ ਸਾਹਿਬ, ਮਈਆਂ ਇੱਕ ਵਾਰੀ ਸਾਰੇ ਖੁਰਲੀ ਵਿਖਾਲ ਦੋ।
ਇਹ ਇਧਰੋਂ ਚਾਲੂ ਕਰਾ ਕੇ ਇਹੋ ਹੀ ਪੰਜ ਰਹਿ ਗਈਆਂ ਵਾ ਤੇ ਆ ਵੇਖੋ ਖੁਰਲੀ ਖਾਲੀ ਹੋ ਗਈ ਆ।
ਕੱਲ ਵੀਡੀਓ ਪਈ ਸੀ। ਵੀਡੀਓ, ਹਾਂ, ਵੀਡੀਓ ਪਈ 13 ਝੋਟੀਆਂ ਸੀ ਕੱਲ।
ਹਾਂਜੀ ਹਾਂਜੀ।
ਝੋਟੀ ਆ ਵੀ ਵਿਕੀ ਸੀ ਪਹਿਲੇ ਨੰਬਰ ਵਾਲੀ, ਪਰ ਉਹਨਾਂ ਦੇ ਵਿਚਾਰਿਆਂ ਦੀ ਮੱਝ ਮਲਕੇ ਗੱਲ ਤਾਂ ਬਿਮਾਰ ਹੋਈ ਪਈ ਆ।
ਠੀਕ ਹੈ। ਠੀਕ ਹੈ। ਬਿਮਾਰ, ਹਾਂਜੀ ਹਾਂਜੀ।
ਆਪਣੇ ਪੱਕੇ ਗਾਹਕ ਵੱਲ ਲੁਧਿਆਣੇ ਤੋਂ, ਲਾਡੋ ਵਾਲੀ ਟੋਲ ਪਲਾਜ਼ੇ ਤੋਂ, ਮਤਲਬ ਕਿ ਬਾਬੇ ਆਪਣੇ ਸੱਜਣ ਬਹੁਤ ਜ਼ਿਆਦੇ ਆ।
ਹਾਂਜੀ ਹਾਂਜੀ।
17ਵੀਂ 18ਵੀਂ ਮੱਝ ਚੱਲੀ ਉਹਨਾਂ ਦਾ, ਪਰ ਉਹ ਆਂਦੇ ਵੀ ਬਾਈ ਸਾਡਾ ਮਤਲਬ ਕਿ ਮਨ ਨੂੰ ਟੈਨਸ਼ਨ ਪੂਰੀ ਇਸ ਵੇਲੇ, ਤੇ ਤੁਸੀਂ ਮਤਲਬ ਕਿ ਵਾਹਿਗੁਰੂ ਮੈਂ ਵੇਚ ਲਿਓ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ। ਨਹੀਂ ਚਲੋ ਠੀਕ ਹੈ।
ਤੇ ਇਸ ਕਾਰਨ ਵਾ ਮੈਂ ਤੇ ਕੋਈ ਘਰ ਵਾਲਾ ਵੀ ਬੰਦਾ ਲੈ ਜਾਊਗਾ ਨਾ, ਆਪਣਾ ਕੋਈ ਸੱਜਣ ਹੋਵੇ ਜਾਂ ਕੋਈ ਵੀ ਬੰਦਾ ਹੋਵੇ, ਤੇ ਮੈਂ ਕੋਈ ਇਸ ਵੇਲੇ 12 ਲੀਟਰ ਬੋਲਾ ਵਾ ਤੇ 11 ਲੀਟਰਾਂ ਦਾ ਘਲਾਵਾਂਗੇ।
ਹਾਂਜੀ ਹਾਂਜੀ। ਠੀਕ ਹੈ।
ਹੈਗਾ 12 ਵਾ, ਆ ਬੱਚਾ
12।
ਆ ਬੱਚਾ ਉਹ ਖਾ
ਇਹ ਹੈਗਾ 12 11 ਦਾ ਘਲਾਵਾਂਗੇ।
ਤਾਜੀ ਸੂਈ ਆ ਵੇਖੋ ਤੇ ਆ।
ਤਾਜੀ ਨਹੀਂ।
ਬੜਾ ਭੈਣ ਭਰਾ ਪ੍ਰੇਮ ਕਰਨ ਦੇ ਆ, ਮਾਲ ਵਿਕਣ ਡਿਆ ਮਿੰਟੋ ਮਿੰਟੀ।
ਹਾਂਜੀ ਹਾਂਜੀ।
ਪਹਿਲਾ ਸੂਆ ਵਾ, ਛੋਟੀ ਗੋਡੀ ਦੀ ਆ
ਪਹਿਲਾ ਸੂਆ। ਹਾਂ,
ਇਹ ਤੇ ਭਾਵੇਂ ਇਹ ਦਵਾਈ ਲੈ ਕੇ ਜਾਵੇ ਨਾ, ਭਾਵੇਂ ਕਰਕੇ ਜਾਵੇ ਨਾ, ਐਡੀ ਚੋਣ ਚੰਗੀ ਆ, ਜਿਆਦੀ ਚੋਣ।
ਇਹ, ਛੋਟੀ ਗੋਡੀ ਦੀ। ਬਹੁਤ ਹੀ ਜ਼ਿਆਦਾ ਚੰਗੀ ਚੋਣ ਵਾ, ਉਂਗਲ ਉਂਗਲ ਜਿੱਡੀ ਮੋਟੀ ਧਾਰ ਵਾ।
ਬਹਿ ਜਾ, ਬਹਿ ਜਾ। ਹਾਂਜੀ ਹਾਂਜੀ।
ਮੈਂ ਤਾਂ ਗਾੜੀਆਂ ਵੀ ਚੱਡਾ ਪੂਰਾ ਜੇ, ਪਛਾੜੀਆਂ ਵੀ ਜ਼ਿਆਦੀ। ਮੈਂ ਚੌੜੀ ਜਿਹੜੀ ਛੋਟੀ ਗੋਡੀ ਦੀ ਆ ਮੈਂ।
ਆ ਵੇਖੋ।
ਇਹ ਵੀਡੀਓ 'ਚ ਨਹੀਂ ਉਧਰ ਹੈਗੀ ਮਾਲਕ, ਚਲੋ ਮਾਲਕ ਦੀ ਕਿਰਪਾ ਨਾਲ ਮਈਆਂ 9 ਵਿਕੀਆਂ ਕੱਲ,
ਹਾਂਜੀ ਹਾਂਜੀ, ਆ ਵੇਖੋ ਤੇ ਆ ਵੇਖੋ।
ਜਿਆਦੀ ਚੰਗੀ ਆ।
ਠੀਕ।
ਇਹ ਬਾਰ ਸਾਹਿਬ 1.20 ਦੀ ਦਿੱਤੀ ਸੀ ਤੁਹਾਨੂੰ ਤੇ 1.20 ਦੀ ਦੇ ਦਾਂਗੇ ਬਸ।
ਹਾਂਜੀ।
ਆ ਮੁੱਲ ਭਾਵੇਂ 30 35 40 ਜਿੰਨਾ ਮਰਜ਼ੀ ਕਰਾ, 1.20 ਦੀ ਦਿੱਤੀ।
ਇੱਕ ਵੀਹ ਦੀ ਦੇ ਦਾਂ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਚੱਲ ਪਹੁੰਚ ਕਰ ਦਾਂਗੇ 50 ਕਿਲੋਮੀਟਰ।
ਪਹੁੰਚ ਕਰ ਦਿਓ। ਠੀਕ।
ਇਹ ਸੂਆ ਦੂਜਾ ਜੀ, ਇਹਦੇ ਕੋਲ 13 ਕਿਲੋ ਬੋਲਾ ਬੋਲਾ ਹੀ ਆ,
ਇੱਕੋ ਮਿੰਟ, ਇੱਕੋ ਮਿੰਟ। ਇਹ ਆ ਵੇਖੋ ਕਿੱਥੋਂ ਚਾਲੂ ਹੁੰਦਾ ਤੇ ਕਿੱਥੇ ਖਤਮ ਹੁੰਦਾ।
13 ਕਿਲੋ ਬੋਲਾ ਬੋਲਾ ਵਾ।
ਬੋਲਾ ਹੀ ਬੋਲਾ। ਇੱਧਰ ਵੇਖੋ,
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਵਾ। ਆ ਬੱਚਾ ਜੀ, ਲੋਹਾ ਬੱਚਾ ਜੀ,
ਸੋਹਣੀ ਝੋਟੀ ਦੇ ਨੇ। ਆ ਬੱਚਾ ਵੇਖੋ, ਤਾਜੀ ਇਹ ਵੀ।
ਬਹੁਤ ਚੋਣ ਚੰਗੀ ਇਹ ਵੀ ਕਿਸੇ ਨੂੰ ਹੱਥ ਹੀ ਨਹੀਂ ਲਾਉਣ ਦੇਣਾ।
ਠੀਕ ਹੈ। ਆ ਧਿਆਨ ਧਿਆਨ। ਆ ਵੇਖੋ, ਇੱਧਰ ਆਓ।
ਗਾਂਹ ਪਛਾਂ ਹੁੰਦਾ ਹੀ ਲੇਵਾ ਵਾ।
ਨਕਾ ਨਕਾ ਦੇ ਰਹਿਣ।
ਬਹੁਤ 15 16 ਕਿਲੋ ਭਰਨ ਵਾਲੀ ਆ, ਕਹਿਣ ਵਾਲੀ ਗੱਲ ਨਹੀਂ ਕਿ 15।
ਹਾਂਜੀ ਹਾਂਜੀ।
ਜੇ ਹੁਣ ਮੈਂ ਕੋ ਆਇਆ ਵੇਲੇ 13 ਲੀਟਰ ਚਵਾਂ ਦਿਨਾਂ ਦੀ ਸੂਈ ਕੋ ਦੁੱਧ ਆ
ਆ ਵੇਖੋ,
ਐ ਚੋਣ ਚਾਣੀ ਬਹੁਤ ਚੰਗੀ ਐ, ਲੇਵੇ
ਨਾ, ਤੇ 15 16 ਲੀਟਰ ਦੁੱਧ ਆ,
ਇੱਧਰ ਕਰ ਆ।
ਦੀ ਸਾਫ ਵੇਲ ਲੋ ਕਰੇ।
15 16 ਲੀਟਰ ਦੁੱਧ ਮਤਲਬ ਕਿ ਵਧੀਆ ਭਰੂਗੀ।
ਬਹਿ ਜਾਓ, ਬਹਿ ਜਾਓ। ਹਾਂਜੀ।
ਗੱਲ
ਠੀਕ।
ਇਹਦਾ ਮੁੱਲ ਤੇ ਭਾਵੇਂ 1.60 ਡੇਢ ਕਰ ਲਈਏ, 1.48 ਦੀ ਦੇ ਦਾਂਗੇ।
ਹਾਂਜੀ।
ਬਾਕੀ ਜੋ ਅਗਲੀ ਆਖੂਗਾ ਗੱਲ ਏਦਾਂ।
1,48,000 ਦੇ।
ਇਹ ਮਈਆਂ ਜਿਆਦੀਆਂ ਕੁਆਲਟੀਆਂ ਦੁੱਧ ਵਾਲੀਆਂ ਜੀ।
ਹਾਂਜੀ ਹੈਗੀ।
ਅੱਗੇ ਮੈਨੂੰ ਇੱਕ ਬਾਈ ਦਾ ਫੋਨ ਆਇਆ, ਆਂਦਾ ਬਾਈ ਯਾਰ ਮੇਰੀ ਡੇਅਰੀ ਆ ਗੱਲ ਦਾ ਅੰਮ੍ਰਿਤਸਰ ਪਤਾਪੁਰ, ਪਰ ਮਈਆਂ ਕਿੱਥੋਂ ਲਿਆਉਣਾ ਵਾ, ਬੜੀਆਂ ਜਾਇਜ਼ ਰੇਟ।
ਹਾਂਜੀ
ਮੈਂ ਕਿਹਾ ਬਾਈ ਆਪਣਾ ਮੁਨਾਫਾ ਛੋਟਾ ਵਾ, ਮਈਆਂ ਉੱਥੋਂ ਹੀ ਲਿਆਈ ਦੀ ਜਿੱਥੋਂ ਸਾਰੀਆਂ ਲਿਆਉਂਦੇ।
ਹਾਂਜੀ ਹਾਂਜੀ। ਇਹ ਵੀ ਝੋਟੀ ਉਦਾਂ 17 18 17 18 ਤੱਕ
ਹਾਂ, ਦੁੱਧ ਵਾਲੀ ਆ ਤੇ
ਚਲੋ ਜਦੋਂ ਮੁਨਾਫਾ ਜਾਇਜ਼ ਲੈਣਾ 15 ਲੀਟਰ ਦੀ ਮੈਂ ਲੈਣਾ 15 16 ਕੱਢਦੇ ਬੜਾ ਵਾ, ਗਾੜੀ ਸਾਂਭ ਦੀ ਗੱਲ ਵਾ।
ਜਾਊਗੀ। ਹਾਂਜੀ ਹਾਂਜੀ। ਹੁਣ ਚਲੋ ਤਿਆਰ ਹੈਗਾ ਹੁਣ 13 ਲੀਟਰ ਦੁੱਧ।
ਲੇਵੇ ਲਾਵੇ ਤੇ ਬਹੁਤ
ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੱਸ ਦਿਓ ਜੀ।
ਤੇ ਦੋ ਵੇਲੋ ਫਿਰੋਜ਼ਪੁਰ ਗਈਆਂ ਉਹ ਜਨਾਨੀ ਪੰਜ ਜ਼ਿਆਦਾ ਆ ਚਾਰ ਪੰਜ ਤੇ ਨਾ ਤੇ ਚਲੋ ਕੋਈ ਨਹੀਂ, 143 ਦੀ ਪਹੁੰਚ ਕਰ ਦਾਂਗੇ 50 ਕਿਲੋ।
5000 ਛੋਟ ਕਰ ਦਾਂਗੇ। 1.43 ਦੀ
1,43,000 ਦੀ।
ਹਾਂ, ਆਹ ਜੇ ਪਹਿਲਾ ਸੂਆ ਦੋਂਦੀ ਆ ਕੱਟੀ, ਇਹਦੇ ਕੋਲ 10 ਕਿਲੋ ਆ ਬੋਲਾ।
ਹਾਂਜੀ ਹਾਂਜੀ।
ਆਹ ਬੱਚਾ ਜੀ, ਆਹ ਫੜ ਜਗੀਆਂ ਦੀ ਕਰੋ
ਹਾਂ, ਐਨੂੰ ਯਾਦ
ਪਿਓਰ ਦੋਂਦੀ ਆ ਕੱਟੀ।
ਇੱਕ ਦੇ
ਪਿਓਰ ਦੋਂਦੀ।
ਆਜਾ,
ਚੱਲ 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 ਜਾ ਬੱਚੇ ਦਾ ਇਹਨੂੰ ਕਰ ਲੈ
ਯਾਦ ਬੱਚੇ ਦਾ ਕਰਦੇ ਐਨੂੰ ਜਾਂਦਾ
ਕੋਈ ਨਹੀਂ,
ਆਉਣ ਮੇਰੇ ਉੱਧਰ। ਜਿਆਦੀ ਚੰਗੀ ਲੇਵੇ ਲਾਵੇ ਦਾ ਸੋਹਣੀ ਚੁਆਈ ਬਹੁਤ ਚੰਗੀ ਹੈ ਝੋਟੀ, ਚੁਆਈ ਬਹੁਤ ਚੰਗੀ ਹੈ,
ਹੌਲੀ
ਚੁਆਈ ਬਹੁਤ ਜ਼ਿਆਦਾ ਚੰਗੀ ਹੈ। ਚੱਲ ਚੱਲ ਉਹ ਚੱਲ, ਇਹ ਇੱਕ 30 ਦੀ ਦੇ ਦਈਏ,
ਕਰ ਦਿਓ ਮਾਨਤਾਨ ਹੋਰ
ਇੱਕ 25 ਦੀ ਦੇ ਦਾਂਗੇ ਬਸ, ਜੋ ਜੱਗੀ ਆਖੂਗਾ।
ਪਹੁੰਚ।
3000 ਛੋਟ ਕਰ ਦਾਂਗੇ।
ਇੱਕ 22 ਦੀ ਜਿਹੜੇ ਭਜਾ ਕੇ ਕੋਈ ਲੈ ਜੇ, ਭਜਾ ਕੇ ਹੀ ਬਸ ਲੈ ਜੇ।
1,22,000 ਦੀ। ਠੀਕ ਹੈ ਠੀਕ ਹੈ।
ਹਾਂ,
1,22,000 ਦੀ ਦੋਂਦੀ ਝੋਟੀ।
ਇਹਦੇ ਕੋਲ 12 ਲੀਟਰ ਜੇ ਤੇ ਆਹ ਬੱਚਾ ਜੀ ਚਾਰ ਦੰਦ ਆ ਝੋਟੀ, ਪਹਿਲਾ ਸੂਆ,
ਠੀਕ ਹੈ। ਪਹਿਲਾ ਸੂਆ, ਚਾਰ ਦੰਦ।
ਇਹ ਵੀ ਵੱਡੀ ਆ ਝੋਟੀ, ਫੁੱਲ ਵੱਡੀ।
ਫੁੱਲ ਸਾਈਜ਼ ਵੱਡੇ ਦੀ ਆ। ਆਇਆ ਵੇਚੀਏ ਤੇ ਕੱਲ ਨੂੰ ਜਾਣਾ ਲੈਣ। ਚੱਲ ਇੱਕ ਵਾਰੀ
ਹਾਂਜੀ ਹਾਂਜੀ। ਲੈ ਆਓ ਜੱਗੀ।
ਫੁੱਲ ਵੱਡੇ ਕਰਦੀ ਆ ਝੋਟੀ।
ਇਹ ਭਾ ਚੰਗਾ ਵਿਕਣੀਆਂ ਮਿੰਟੋ ਮਿੰਟ ਇਹ ਜਾਣੀ ਟਿਕਟਾਂ ਨੂੰ।
ਕੱਲ ਵੀ ਮਾਲ ਮਾਲਕ ਦੀ ਕਿਰਪਾ ਨਾਲ ਵਧੀਆ। ਇੱਕ ਉਹ ਬੀਬੀ ਵਿਚਾਰੀ ਫਿਰੋਜ਼ਪੁਰ ਦੀ ਜੋ ਆਂਦੀ ਸੀ ਵੀ ਮੈਨੂੰ ਡਰ ਆਉਂਦਾ ਉਹ ਵਪਾਰੀਆਂ ਤੋਂ। ਚਲੋ ਆਪਣੇ ਕੋਲ ਦੋ ਝੋਟੀਆਂ ਨੇ ਖੜੀਆਂ, ਵੇਖ ਲਓ ਪੈਸੇ ਜਾ ਕੇ ਉੱਥੋਂ ਲੈ ਕੇ ਆਏ ਸੀ ਵੀ ਪੈਸੇ ਉੱਥੇ ਮਈਆਂ ਛੱਡ ਕੇ ਚਵਾ ਕੇ ਮਈਆਂ ਦੁੱਧ ਇੱਕ ਕੋ 11 ਲੀਟਰ ਦੱਸਿਆ ਸੀ, ਇੱਕ ਕੋ 10 ਦੱਸਿਆ ਸੀ, ਉੱਥੇ ਚਵਾ ਕੇ ਤੇ ਫਿਰ ਪੈਸੇ ਲੈ ਕੇ ਆਏ ਹਾਂ।
ਹਾਂਜੀ ਹਾਂਜੀ
ਇਹ ਝੋਟੀ ਤੇ ਡੇਢ ਦੀ, ਪਰ 1.35 ਦੀ ਪਹੁੰਚ ਕਰਾਂਗੇ 50 ਕਿਲੋਮੀਟਰ, ਜੋ ਬਾਕੀ ਜੱਗੀ ਆਖਦੇ ਥੋੜਾ ਪਤਾ।
ਹਾਂਜੀ। ਪਹੁੰਚ
3000 ਹੋਰ ਕਰ ਦਾਂਗੇ।
ਚਲੋ 1.32 ਦੀ।
1.32।
1,32,000 ਦੀ।
ਹਾਂਜੀ,
ਆ ਮੈਂ ਇਹਨੂੰ ਸੂਈ ਨੂੰ 20 ਕੁ ਦਿਨ 22 ਹੋ ਗਈ ਆ, ਇਹਦਾ ਬੱਚਾ ਮਰ ਗਿਆ ਵਾ, 6 ਦੰਦ ਵਾ।
ਹਾਂਜੀ। ਠੀਕ ਹੈ।
ਜਿੱਦਣ ਬੱਚਾ ਹੈ ਉਦੋਂ ਤੇ ਝੋਟੀ ਕੋਲ 16 ਲੀਟਰ ਦੁੱਧ।
ਹਾਂਜੀ।
ਹੁਣ ਥੋੜਾ ਜਿਹਾ ਬੱਚੇ ਕਰਕੇ ਗੱਲ ਇਦਾਂ ਕੋਈ ਥੋੜਾ ਜਿਹਾ ਡਿੰਗਦੀ ਰਹਿੰਦੀ, ਮਿਲਣ ਤੋਂ ਕੋਈ ਦਿੱਕਤ ਨਹੀਂ ਗੀ।
ਠੀਕ ਹੈ।
ਮਿਲਦੀ ਹੋਵੇ ਬੂਸ਼ੀ ਉੱਥੇ ਰੱਖ ਕੇ ਧਾਰਾਂ ਮਰਵਾ ਦਿੰਦੇ ਆ, ਤੇ ਆ ਬੂਸ਼ੀ ਮੈਨੂੰ ਫੜਾ ਦੇ ਜੱਗੀ। ਤੇ ਪਰ ਗੇਮ ਇਦਾਂ ਵਾ ਵੀ
ਜਾਂਦ
ਐਦਾਂ ਭੂਸੀ ਦੇ ਡਿੰਗਦੀ ਜਾਂਦੀ, ਐਦਾਂ ਮਿਲਦੀ, ਕੋਈ ਚੱਕਰ ਨਹੀਂ।
ਬੂਸ਼ੀ ਦੇ ਡਿੰਗ ਡਿੰਗ ਮਿਲਦੀ ਤਾਂ ਭੱਜੀ ਨਹੀਂ। ਆ ਜਾ ਇੱਕ ਇਹ ਬੱਲ
ਇੱਥੇ ਮਾਰ ਦੋ ਧਾਰ।
ਭਾਵੇਂ ਏਦਾਂ ਛੱਡਤੀ ਜੇ ਖੁੱਲੀ ਆ, ਖੁੱਲੀ ਛੱਡਤੀ ਜੇ ਤੇ
ਕਰਦੇ ਚੱਲ ਹੌਲੀ ਕਰ ਆ ਛੱਡਤੀ ਖੁੱਲੇ, ਉਹ ਸਿੱਧਾ ਕਰ ਲਾ ਬੂਸ਼ੀ, ਸਿੱਧੀ ਕਰ ਲਾ, ਵੀ ਸਿੱਧੀ ਕਰ ਲਾ ਬੂਸ਼ੀ। ਐਦਾਂ ਕੋਈ ਗੱਲ ਹੀ ਨਹੀਂ ਗਿਆ ਬੂਸ਼ੀ ਦੇ ਉੱਤੇ ਧਾਰਾਂ ਮਰ।
ਐਦਾਂ ਬਹਿ ਜਾ ਭਾਵੇਂ, ਕੋਈ ਚੱਕਰ ਨਹੀਂ।
ਠੀਕ ਠੀਕ ਠੀਕ।
ਹੁਣ ਇਹ ਵੇਲੇ 14 ਲੀਟਰ ਦੁੱਧ ਆ, ਭਾਵੇਂ ਕੋਈ 2 ਟਾਈਮ 3 ਟਾਈਮ ਚੋ ਖੜੇ।
ਆ ਵੇਖੋ ਰੱਸਾ ਸੁੱਟਿਆ ਤਾਂ ਵੇਖੋ।
ਐਦਾਂ ਭਾਵੇਂ ਕੋਈ ਚੱਕਰ ਨਹੀਂ।
ਤੇ ਚੋਣ ਵੀ ਆ ਗੂਠੇ ਗੂਠੇ ਜਿੱਡੀ ਮੋਟੀ ਧਾਰ ਵਾ।
ਹੁਣ 14 ਕਿਲੋ 16 ਕਿਲੋ ਤਿਆਰ ਸੀ।
ਇਹ ਗੱਲ ਇਦਾਂ ਜੇ ਵੀ ਇਹ 1.70 ਦੀ ਆਪ ਨੂੰ ਮੈਂ ਪੈਂਦੀ ਆ, ਜੇ ਕੋਈ ਜ਼ਿਆਦਾ ਨਾ ਹੁਣ ਆਖੇ ਵੀ ਇਹ ਘਟਾਉਣਾ ਹੀ ਵਧਾਉਣਾ ਆ, ਫੋਨ ਕਰਕੇ ਪੁੱਛ ਲੈ, ਰੇਟ ਫੋਨ ਤੇ ਕਰ ਲਾਂਗੇ।
ਠੀਕ ਹੈ ਠੀਕ ਹੈ। ਠੀਕ ਹੈ, ਫੋਨ ਤੇ ਰੇਟ ਕਰਨਾ।
ਐ ਚੋਣ ਚਾਣ ਵੀ ਚੰਗੀ ਆ, ਐਦਾਂ ਵਿਖਾ ਦਵਾ ਧਾਰਾਂ।
ਠੀਕ ਹੈ, ਠੀਕ। ਚਲੋ ਠੀਕ ਹੈ Batth ਸਾਹਿਬ।
ਹਾਂ, ਚਲੋ, ਸਤਿ ਸ੍ਰੀ ਅਕਾਲ।